ਆਸਾਵਰੀ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰੇ ਮਨ ਹਰ ਸਿਉ ਲਾਗੀ ਪ੍ਰੀਤ।
ਅਸਾਵਰੀ ਰਾਗਣੀ ਹੈ, ਜਿਵੇਂ ਸਤੰਗ ਵੀ ਰਾਗਣੀ ਹੈ। ਸਤੰਗ ਰਾਗਣੀ ਨੂੰ ਚੌਥੇ ਪਾਤਸ਼ਾਹ ਜੀ ਨੇ ਆਸਾ ਰਾਗ 'ਚ ਹੀ ਉਚਾਰਨ ਕੀਤਾ ਹੈ। ਅਸਾਵਰੀ ਨੂੰ ਵੀ ਪਿੱਛੇ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ ਨੇ ਸਤਾਰ੍ਹਵੇਂ ਘਰ 'ਚ ਆਸਾ ਰਾਗ ਦੇ ਨਾਲ ਹੀ ਸੰਬੰਧਿਤ ਕੀਤਾ ਹੈ। ਇੱਥੇ ਵੀ ਅਸਾਵਰੀ ਰਾਗਣੀ ਅਸ਼ਟਪਦੀ ਮਹਾਰਾਜ ਕੋ ਉਚਾਰਦੇ ਹਨ ਤੀਜੇ ਘਰ ਸੁਰਤਾਰ ਵਿੱਚ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਏਕੋ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲਵਾਦ ਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਰੂਪ ਹੈ, ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ।
ਮੇਰੇ ਮਨ ਹਰ ਸਿਉ ਲਾਗੀ ਪ੍ਰੀਤ।
ਸਾਡੇ ਮਨ 'ਚ ਤਾਂ ਭਾਈ ਹਰੀ ਅਕਾਲ ਪੁਰਖ ਦੇ ਨਾਲ ਪ੍ਰੀਤੀ ਲੱਗੀ ਹੋਈ ਹੈ।
ਸਾਧ ਸੰਗ ਹਰ ਹਰ ਜਪਤ,
ਜਿਹੜੇ ਸਾਧ ਸੰਗਤ ਨਾਲ ਮਿਲ ਕਰਕੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਜਪਦੇ ਐ, ਉਹਨਾਂ ਦੀ ਬੜੀ ਉੱਜਲ ਸੱਚੀ ਮਰਜ਼ਾਦਾ ਹੈ ਸੰਸਾਰ ਦੀ ਕਲਿਆਣ ਵਾਲੀ।
ਨਿਰਮਲ ਸਾਚੀ ਰੀਤ। ਰਹਾਉ। ਦਰਸ਼ਨ ਕੀ ਪਿਆਸ ਘਣੀ,
ਸਾਨੂੰ ਮਹਾਰਾਜ ਦਰਸ਼ਨ ਦੀ ਬਹੁਤ ਪਿਆਸ ਇੱਛਾ ਲੱਗੀ ਹੋਈ ਹੈ ਘਣੀ ਬਹੁਤੀ।
ਚਿਤਵਤ ਅਨਕ ਪ੍ਰਕਾਰ।
ਅਨੇਕ ਪ੍ਰਕਾਰ ਚਿਤਵਨੀਆਂ ਨਾਲ ਚਿਤਵਦੇ, ਚਿਤਵਤ ਨਾਲ ਦੇਖਦੇ ਅਨੇਕ ਤਰੀਕਿਆਂ ਦੇ ਨਾਲ ਕਿ ਕਿਵੇਂ ਮਹਾਰਾਜ ਦੀ ਸੁਖਿਆਤਤਾ ਹੋਵੇ।
ਕਰਹੁ ਅਨੁਗ੍ਰਹ ਪਾਰ ਬ੍ਰਹਮ,
ਬੇਨਤੀ ਕਰਦੇ ਹਾਂ, ਸਾਧਨ ਸਾਡੇ ਚੱਲਦੇ ਨਹੀਂ ਆਪ ਦੇ ਨਾਲ, ਅਨੁਗ੍ਰਹ ਕਿਰਪਾ ਦ੍ਰਿਸ਼ਟੀ ਕਰੋ ਹੇ ਪਾਰਬ੍ਰਹਮ ਪਰਮੇਸ਼ਰ।
ਹਰ ਕਿਰਪਾ ਧਾਰ ਮੁਰਾਰ।
ਹਰੀ ਤੂੰ ਕਿਰਪਾ ਦ੍ਰਿਸ਼ਟੀ ਜਿਵੇਂ ਹੋਰਨਾਂ ਭਗਤਾਂ ਤੇ ਧਾਰੀ ਹੈ, ਮੁਰਦਨ ਆਦਿਕਾਂ ਦੇ ਹਰੀ ਬਣ ਕਰਕੇ ਉਹਨੂੰ ਨਾਸ ਕੀਤਾ, ਐਵੇਂ ਮੋਹ ਆਦਿਕ ਜਿਹੜੇ ਮੁਰਦੈਨ ਦੀ ਨਿਆਈ ਹੈ ਉਹਨਾਂ ਨੂੰ ਸਾਡੇ ਬਿਰਤੀ ਰੂੜ ਹੋ ਕੇ ਇਹ ਚਤੁਰ ਕਿਰਪਾ ਦ੍ਰਿਸ਼ਟੀ ਧਾਰ ਕੇ ਕਿਰਪਾ ਕਰਕੇ ਸਾਨੂੰ ਮੇਲ ਲਓ।
ਮਨ ਪਰਦੇਸੀ ਆਇਆ,
ਇਹ ਮਹਾਰਾਜ ਚੁਰਾਸੀ ਲੱਖ ਜੂਨ ਚ ਭਰਮਦਾ ਹੋਇਆ ਮਨ ਜਿਹੜਾ ਜੀਵ ਹੈ, ਇਹ ਪ੍ਰਦੇਸ਼ ਵਿੱਚੋਂ ਆਇਆ ਹੈ।
ਮਿਲਿਓ ਸਾਧ ਕੈ ਸੰਗ।
ਐਸ ਮਨੁੱਖਾ ਜਨਮ 'ਚ ਲਾਭ ਲੈਣ ਵਾਸਤੇ ਆਪਦੀ ਸਾਧ ਸੰਗਤ ਦੇ ਨਾਲ ਮਿਲਿਆ ਹੈ।
ਜਿਸ ਵਖਰ ਕਉ ਚਾਹਤਾ,
ਜਿਸ ਵਖਰ ਲਾਭਦਾਇਕ ਵਸਤੂ ਨੂੰ ਇਹ ਚਾਹੁੰਦਾ ਹੈ,
ਸੋ ਪਾਇਓ ਨਾਮਹਿ ਰੰਗ।
ਉਹ ਨਾਮ ਦੇ ਪ੍ਰੇਮ ਕਰਕੇ ਆਤਮ ਆਨੰਦ ਰੂਪੀ ਵਖਰ ਲਾਭਦਾਇਕ ਵਸਤੂ ਨੂੰ ਪਾ ਲਿਆ ਹੈ।
ਜੇਤੇ ਮਾਇਆ ਰੰਗ ਰਸ,
ਜਿੰਨੇ ਮਾਇਆ ਦੇ ਰੰਗ ਕੌਂਤਕ ਹਨਗੇ, ਤਮਾਸ਼ੇ ਹਨਗੇ, ਰੰਗ ਹਨਗੇ, ਰਸ ਆਦਿਕ ਹਨ।
ਬਿਨਸ ਜਾਹਿ ਖਿਨ ਮਾਹਿ।
ਜਿੰਨੇ ਪ੍ਰੇਮ ਹੈ ਮਾਇਆ ਦੇ ਕੌਂਤਕਾਂ 'ਚ ਖਿੰਨ ਦੇ ਵਿੱਚ ਹੀ ਸਭ ਨਾਸ ਹੋ ਜਾਣੇ। ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੁਧੂਰ, ਛੇ ਸਿਰ ਕਾਤੀ ਮੁਨੀਆਂ ਗਲ ਵਿੱਚ ਆਵੇ ਧੂੜ ਵਾਲੀ ਹਾਲਤ ਹੋਵੇਗੀ।
ਭਗਤ ਤੇ ਰਤੇ ਤੇਰੇ ਨਾਮ ਸਿਉ,
ਹੇ ਮਹਾਰਾਜ, ਜਿਹੜੇ ਭਗਤ ਆ ਉਹ ਦੁਨੀਆ ਦੇ ਕੌਂਤਕਾਂ ਰੰਗਾਂ 'ਚ ਮਾਇਆ 'ਚ ਨਹੀਂ ਰੰਗੇ ਹੋਏ, ਉਹ ਆਪਦੇ ਨਾਮ ਵਿੱਚ ਰੰਗੇ ਹੋਏ ਹਨ।
ਸੁਖ ਭੁੰਚਹਿ ਸਭ ਥਾਏ।
ਉਹ ਸਾਰੀਆਂ ਜਗ੍ਹਾ 'ਚ, ਲੋਕ 'ਚ ਵੀ ਪਰਲੋਕ 'ਚ ਵੀ, ਜਤਰ ਜਾਤ ਹੈ ਉਹ ਨਾਲ ਮੇਰਾ ਸੁਆਮੀ, ਸਾਰੀਆਂ ਜਗ੍ਹਾ 'ਚ ਹੀ ਸੁਖ ਆਨੰਦ ਨੂੰ ਭੋਗਦੇ ਹਨ।
ਸਭ ਜਗ ਚਲ ਤਉ ਪੇਖੀਐ,
ਸਾਰਾ ਸੰਸਾਰ ਭਾਈ ਜਿਵੇਂ ਜੈ ਪੈਦਾ ਹੋਇਆ, ਗਤ ਨਾਸ ਹੋਣ ਵਾਲਾ, ਚਲਾਇਮਾਨ ਹੀ ਵੇਖੀਦਾ ਹੈ।
ਨਿਹਚਲ ਹਰ ਕੋ ਨਾਉ।
ਅਚਲ ਰਹਿਣ ਵਾਲਾ ਇੱਕ ਪਰਮੇਸ਼ਰ ਦਾ ਅੰਮ੍ਰਿਤ ਨਾਮ ਹੈ।
ਕਰ ਮਿਤਰਾਈ ਸਾਧ ਸਿਉ,
ਜੇ ਤੂੰ ਨਾਮ ਦੇ ਨਾਲ ਪਿਆਰ ਪਾਉਣਾ, ਸਾਧ ਸੰਗਤ ਦੇ ਨਾਲ ਮਿੱਤਰਤਾ ਪਿਆਰ ਪਾ ਲੈ, ਤਾਂ ਚੱਲ ਤੁਰਿਆ ਪਰ ਸਰੂਪ ਰੂਪੀ ਸਤ ਸਰੂਪ ਰੂਪੀ ਥਾਂ ਚੱਲ ਪਾ ਲਵੇਂਗਾ।
ਨਿਹਚਲ ਪਾਵਹਿ ਠਾਉ। ਮੀਤ ਸਾਜਨ ਸੁਤ ਬੰਧ ਪਾ,
ਮਿੱਤਰ ਮਾਤਾ ਦੇ ਗਰਭ ਦਾ, ਸੱਜਣ ਐਸ ਲੋਕ ਦਾ ਅਤੇ ਪੁੱਤਰ ਦੀ ਨਿਆਈ ਬ੍ਰਹਮ ਗਿਆਨ ਦੇਣ ਵਾਲਾ ਸੰਬੰਧੀ ਪਰਲੋਕ ਦਾ।
ਕੋ ਹੋਤ ਨਾ ਸਾਥ।
ਕੋਈ ਵੀ ਹੋਰ ਸਾਥੀ ਨਹੀਂ ਹੁੰਦਾ ਹੈ, ਨਾ ਮਿੱਤਰ, ਨਾ ਭਰਾ ਅਤੇ ਨਾ ਪੁੱਤਰ, ਨਾ ਸੰਬੰਧੀ ਆਦਿਕ, ਨਾ ਸੱਜਣ ਮਿੱਤਰ, ਕੋਈ ਵੀ ਸਾਥੀ ਨਹੀਂ ਹੈ ਜੀਵ ਦਾ।
ਏਕ ਨਿਵਾਹੂ RAM ਨਾਮ,
ਇੱਕ ਸਿਰ ਤੋੜ ਨਿਭਾਉਣ ਵਾਲਾ ਤੇਰੀ ਬਿਰਤੀ ਨੂੰ, ਪ੍ਰੀਤੀ ਨੂੰ ਇੱਕ ਰਾਮ ਦਾ ਨਾਮ ਹੈ।
ਦੀਨਾ ਕਾ ਪ੍ਰਭ ਨਾਥ।
ਉਹ ਗਰੀਬਾਂ ਦਾ ਪ੍ਰਭੂ ਸੁਆਮੀ ਹੈ। ਅਕਾਲ ਪੁਰਖ ਨੂੰ ਕੁਛ ਨਾ ਕਹਾ, ਅੱਜ ਲਿਆਂਦਾ ਛਿਰੇ ਚੋਂ ਕੱਢ ਕੇ ਕਰਦੇ ਹੋ ਤੁਸੀਂ, ਆਪ ਹੀ ਕਰ ਠੰਡੀ।
ਚਰਨ ਕਮਲ ਬੋਹਿਥ ਭਏ, ਏਕ ਨਿਵਾਹੂ RAM ਨਾਮ,
ਫੇਰ ਪੜ੍ਹ। ਇੱਕ ਸਿਰ ਤੋੜ ਨਿਭਾਉਣ ਵਾਲਾ ਰਾਮ ਦਾ ਨਾਮ ਹੈ।
ਦੀਨਾ ਕਾ ਪ੍ਰਭ ਨਾਥ।
ਉਹ ਦੀਨਾਂ ਦਾ ਪ੍ਰਭੂ ਨਾਥ ਸੁਆਮੀ ਹੈ।
ਚਰਨ ਕਮਲ ਬੋਹਿਥ ਭਏ,
ਚਰਨ ਕਮਲਾਂ ਦਾ ਜਿਹੜਾ ਧਿਆਨ ਹੈ, ਜਹਾਜ਼ ਬਣ ਗਿਆ ਸਿੱਖਾਂ ਦੇ ਵਾਸਤੇ।
ਲਗ ਸਾਗਰ ਤਰਿਓ ਤੇ।
ਜਿਹੜੇ ਚਰਨਾਂ ਕਮਲਾਂ ਦੇ ਨਾਲ ਲੱਗ ਪ੍ਰੇਮ ਨਾਲ ਲਗਨ ਲੱਗੀ ਹੈ ਜਿਨ੍ਹਾਂ ਨੂੰ, ਉਹ ਸੰਸਾਰ ਸਮੁੰਦਰ ਤਰ ਗਏ ਹੈ। ਤੇ ਨਾਮ ਹੈ ਤੇ ਇੱਛਾ ਕਰਕੇ ਪ੍ਰੇਮ, ਤੇ ਨਾਮ ਤਿਖਾ ਦਾ ਹੁੰਦਾ ਹੈ, ਤੇ ਚੋਂ ਪ੍ਰੇਮ ਲੈਣਾ, ਤੇ ਕਰਕੇ ਜਿਹੜੇ ਲੱਗੇ ਹੈ ਨਾਮ ਦੇ ਵਿੱਚ ਗੁਰੂ ਸਾਹਿਬ ਦੇ ਚਰਨਾਂ ਕਮਲਾਂ 'ਚ, ਉਹ ਸੰਸਾਰ ਸਮੁੰਦਰ ਤਰ ਗਏ ਹਨ।
ਭੇਟਿਓ ਪੂਰਾ ਸਤਿਗੁਰੂ,
ਪੂਰਨ ਸਤਿਗੁਰੂ ਜਿਨ੍ਹਾਂ ਨੂੰ ਪ੍ਰਾਪਤ ਹੋਏ ਮਿਲੇ ਹਨ, ਉਹਨਾਂ ਦਾ ਸੱਚਾ ਵਾਹਿਗੁਰੂ ਨਾਲ ਪ੍ਰੇਮ ਲੱਗ ਗਿਆ ਹੈ।
ਸਾਚਾ ਪ੍ਰਭ ਸਿਉ ਨੇਹ। ਸਾਧ ਤੇਰੇ ਕੀ ਜਾਚਨਾ,
ਇੱਥੇ ਸਾਧ ਸ਼ਬਦ ਆਪ ਦੁਆਰਾ ਕਹਿ ਰਹੇ ਹਨ, ਹੇ ਅੰਤਰਜਾਮੀ, ਤੇਰੇ ਸਾਧੂਆਂ ਦੀ ਇਹ ਜਾਚਨਾ ਮੰਗ ਹੈ।
ਵਿਸਰ ਨਾ ਸਾਸ ਗਿਰਾਸ।
ਆਉਂਦੇ ਜਾਂਦੇ ਸਵਾਸ ਨਾਲ ਗਰਾਹੀ ਖਾਂਦਿਆਂ ਵੀ ਸਵਾਸ ਪ੍ਰਸ਼ਾਸ ਦੁਆਰਾ ਸਾਹ ਜਿਹੜਾ ਅੰਦਰੋਂ ਬਾਹਰ ਨੂੰ ਨਿਕਲਣਾ ਹੈ, ਗਰਾਹ ਜਿਹੜਾ ਅੰਦਰ ਨੂੰ ਗਰਸਣਾ ਹੈ, ਇਹਨੂੰ ਪਰ ਸਵਾਸ ਸੰਸਕ੍ਰਿਤ ਦੇ ਸ਼ਬਦਾਂ 'ਚ ਕਹਿੰਦੇ ਹੈ। ਸਵਾਸ ਦੇ ਉੱਪਰ ਦੀ ਪਰ ਅੰਦਰੋਂ ਬਾਹਰ ਨੂੰ, ਬਾਹਰੋਂ ਅੰਦਰ ਨੂੰ ਸਾਹ ਆਉਣਾ ਨੂੰ ਪਰ ਸਵਾਸ ਕਹਿੰਦੇ ਆ, ਮਹਾਰਾਜ ਗਰਾਸ ਕਹਿੰਦੇ ਆ। ਗਰਾਹੀ ਖਾਂਦਿਆਂ ਵੀ, ਸਾਹਾਂ ਨੂੰ ਅੰਦਰ ਗਰਸਦਿਆਂ ਹੋਇਆਂ ਵੀ, ਸਾਹ ਲੈਂਦਿਆਂ ਹੋਇਆਂ ਵੀ, ਇਹ ਅੰਤਰਜਾਮੀ ਭੁੱਲੋ ਨਾ ਕਦੇ।
ਜੋ ਤੁਧ ਭਾਵੈ ਸੋ ਭਲਾ,
ਜੋ ਆਪ ਨੂੰ ਭਾਉਂਦਾ ਉਹੀ ਭਲਾ ਹੈ।
ਤੇਰਾ ਭਾਣੈ ਕਾਰਜ ਰਾਸ।
ਹੇ ਮਹਾਰਾਜ ਜੀ, ਤੇਰੀ ਰਜਾ ਵਿੱਚ ਚੱਲਣੇ ਕਰਕੇ ਸਾਰਿਆਂ ਭਗਤਾਂ ਦੇ ਕਾਰਜ ਪਰਮਾਰਥ ਦੇ ਵਿਵਹਾਰ ਸਭ ਰਾਸ ਪਿਆਈ ਚ ਆਉਂਦੇ ਹਨ।
ਸੁਖ ਸਾਗਰ ਪ੍ਰੀਤਮ ਮਿਲੇ,
ਹੇ ਸੁਖਾਂ ਦੇ ਸਮੁੰਦਰ ਪ੍ਰੀਤਮ ਪਿਆਰੇ, ਜਿਨ੍ਹਾਂ ਨੂੰ ਆਪ ਮਿਲੇ ਹੋ, ਉਹਨਾਂ ਨੂੰ ਮਹਾ ਵੱਡਾ ਭਾਰੀ ਆਨੰਦ ਬ੍ਰਹਮਾਨੰਦ ਨੂੰ ਉਤਪੰਨ ਹੋਇਆ, ਪ੍ਰਗਟ ਹੋਇਆ ਹੈ।
ਉਪਜੇ ਮਹਾ ਆਨੰਦ। ਕਹੋ ਨਾਨਕ ਸਭ ਦੁੱਖ ਮਿਟੇ,
ਸਤਿਗੁਰੂ ਜੀ ਕਹਿੰਦੇ ਸਾਰੇ ਦੁੱਖ ਉਹਨਾਂ ਦੇ ਨਿਵਰਤ ਹੋ ਗਏ, ਗਿਆਨ ਜਨ ਜਿੰਨੇ ਸਨ।
ਪ੍ਰਭ ਭੇਟੇ ਪਰਮਾਨੰਦ।
ਪਰਮਾਨੰਦ ਸਰੂਪ ਪ੍ਰਭੂ ਜਦੋਂ ਆਪ ਮਿਲ ਗਏ, ਉਹਨਾਂ ਨੂੰ ਪਰਮਾਨੰਦ ਪ੍ਰਾਪਤ ਹੋ ਗਿਆ, ਵੱਡਾ ਆਨੰਦ ਜਿਸ ਦੇ ਤੁਲ ਹੋਰ ਕੋਈ ਆਨੰਦ ਨਹੀਂ ਦੁਨੀਆ ਦਾ।
ਆਸਾ ਮਹੱਲਾ ਪੰਜਵਾ ਬਿਰਹੜੇ ਘਰ ਚੌਥਾ ਸ਼ਾਂਤਾ ਕੀ ਜਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਰ ਬ੍ਰਹਮ ਪ੍ਰਭ ਸਿਮਰੀਐ ਪਿਆਰੇ।
ਇਹ ਬਿਰਹੜੇ ਨਾਮ ਪ੍ਰੇਮ ਦਾ ਨਾਮ ਹੈ, ਜਿੱਥੇ ਪ੍ਰੇਮ ਦੇ ਮਹਾਰਾਜ ਸਾਹਿਬ ਸੰਤਾਂ ਦੀ ਇਹ ਜਾਤ ਹੈ। ਛੰਦਾਂ ਦੀ ਜਾਤ ਵਿੱਚ ਬਿਰਹੜੇ ਪ੍ਰੇਮ ਵਾਲੇ ਛੰਦ ਉਚਾਰਨ ਕਰਦੇ ਚੌਥੇ ਘਰ ਸੁਰਤਾਰ ਵਿੱਚ। ਛੰਤ ਜਸ ਦੇ ਤਾਈਂ ਜਿਸ ਕਰਕੇ ਜਤ ਜਾਣਿਆ ਜਾਵੇ, ਪਰਮੇਸ਼ਰ ਦੇ ਜਸ ਨੂੰ ਜਿਸ ਕਰਕੇ ਜਾਣਿਆ ਜਾਵੇ, ਐਸੇ ਪ੍ਰੇਮਮਈ ਸ਼ਬਦ ਉਚਾਰਨ ਕਰਦੇ ਨੇ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ।
ਪਾਰ ਬ੍ਰਹਮ ਪ੍ਰਭ ਸਿਮਰੀਐ ਪਿਆਰੇ।
ਹੇ ਮੇਰੇ ਪਿਆਰਿਓ, ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਾਰ ਜੋ ਹੈ, ਜੋ ਬ੍ਰਹਮ ਵਿਆਪਕ ਹੈ, ਜਿਸ ਬਿਨਾਂ ਨਾ ਪ੍ਰਾਣ ਚੱਲਦੇ ਹੈ, ਨਾ ਇੰਦਰੀਏ ਕਿਰਿਆ ਕਰਦੇ ਹੈ, ਨਾ ਮਨ ਸੰਕਲਪ ਉਠਾ ਸਕਦਾ, ਨਾ ਬੁੱਧੀ ਪਦਾਰਥ ਨਿਸ਼ਚੈ ਕਰ ਸਕਦੀ ਹੈ। ਐਸਾ ਬ੍ਰਹਮ ਹੈ, ਨਾ ਪ੍ਰਕਿਰਤੀ ਕੋਈ ਜੜ ਕਰ ਸਕਦੀ ਹੈ, ਉਹਦੀ ਹਰਕਤ ਨਾਲ ਹੀ ਮਾਇਆ ਤਿੰਨ ਗੁਣ ਰੂਪ ਹੋ ਕੇ ਕਾਰਜ ਕਰ ਰਹੀ ਹੈ। ਉਹ ਬ੍ਰਹਮ ਹੈ ਅਤੇ ਪ੍ਰਭ ਸਮਰੱਥ ਹੈ, ਉਹਦਾ Simran ਕਰੀਏ। ਹੇ ਪਿਆਰਿਓ, ਸੱਚੇ ਪਾਤਸ਼ਾਹ ਦੇ ਦੀਦਾਰਾਂ ਤੋਂ ਬਲਿਹਾਰ ਕੁਰਬਾਨ ਜਾਈਏ।
ਦਰਸ਼ਨ ਕਉ ਬਲ ਜਾਉ, ਜਿਸ ਸਿਮਰਤ ਦੁਖ ਵੀਸਰਹਿ ਪਿਆਰੇ।
ਜਿਸ ਜਿਸ ਵਾਹਿਗੁਰੂ ਦੇ ਸਿਮਰਨੇ ਕਰਕੇ ਸਾਰੇ ਦੁੱਖ ਵਿਸਰਜਨ ਹੋ ਜਾਂਦੇ ਹੈ, ਤੇ ਜਿਸ ਦੇ ਸਿਮਰਨੇ ਕਰਕੇ ਦੁੱਖ ਸਭ ਨਾਸ ਹੋ ਜਾਂਦੇ, ਜੇ ਵਿਸਰ ਜੇ ਤਾਂ ਸਾਰੇ ਦੁੱਖ ਚਿੰਬੜਦੇ ਆ।
ਸੋ ਕਿਉ ਤਜਣਾ ਜਾਏ,
ਉਸ ਵਾਹਿਗੁਰੂ ਦੇ ਨਾਮ ਨੂੰ ਕਿਉਂ ਛੱਡਣਾ ਚਾ ਕਰੀਏ? ਛੱਡਿਆ ਜਾਵੇ ਨਹੀਂ, ਛੱਡਣਾ ਚਾਹੀਦਾ।
ਇਹੋ ਤਨ ਵੇਚੀ ਸੰਤ ਪਹਿ ਪਿਆਰੇ।
ਸੰਤ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪਾਸ ਭਾਈ ਆਪਦੇ ਸਰੀਰ ਨੂੰ ਵੇਚ ਦਈਏ।
ਪ੍ਰੀਤਮ ਦੇ ਮਿਲਾਏ,
ਅਕਾਲ ਪੁਰਖ ਪਿਆਰੇ ਪਰਮ ਪ੍ਰੇਮ ਦੇ ਹਸਪਤ ਨੂੰ ਮਹਾਰਾਜ ਮੇਲ ਦੇਣ।
ਸੁਖ ਸੀਗਾਰ ਵਿਖਿਆ ਕੇ ਫੀਕੇ,
ਜਿਹੜੇ ਵਿਸ਼ਿਆਂ ਦੇ ਸੁੱਖ ਹੈ, ਜਿੰਨੇ ਸ਼ਿੰਗਾਰ ਹਨਗੇ, ਇਹ ਸਭ ਫਿੱਕੇ ਫੈਂਕ ਦੇਣ ਵਾਲੇ ਹੈ, ਬੇਰਸੀ ਕਰਨ ਵਾਲੇ ਹੈ।
ਤਜ ਛੋਡੇ ਮੇਰੀ ਮਾਏ।
ਉਹ ਤਿਆਗ ਤਿਆਗ ਛੱਡੇ ਜਿਨ੍ਹਾਂ ਸੰਤਾਂ ਨੇ, ਹੇ ਮੇਰੀ ਮਾਤਾ ਪਿਤਾ ਰੂਪ ਉਹਨਾਂ ਦੀ ਸੰਗਤ ਕਰਕੇ ਅਸੀਂ ਵੀ ਤਿਆਗ ਛੱਡੇ, ਤਿਆਗਣੇ ਯੋਗ ਜਾਣ ਕੇ।
ਕਾਮ ਕ੍ਰੋਧ ਲੋਭ ਤਜ ਗਏ ਪਿਆਰੇ,
ਹੇ ਪਿਆਰੇ, ਜਿਨ੍ਹਾਂ ਨੇ ਸੰਗਤ ਦੀ ਪ੍ਰਾਪਤੀ ਕੀਤੀ, ਉਹਨਾਂ ਦੇ ਕਾਮ ਦੇ ਫੁਰਨੇ, ਕ੍ਰੋਧ ਆਦਿਕ, ਲੋਭ ਆਦਿਕ ਸਾਰੇ ਤਿਆਗ ਕੇ ਚਲੇ ਗਏ।
ਸਤਿਗੁਰ ਚਰਨੀ ਪਾਏ।
ਸਤਿਗੁਰਾਂ ਦੀ ਚਰਨੀ ਜਿਨ੍ਹਾਂ ਨੇ ਆਪਣੇ ਆਪ ਨੂੰ ਪਾਇਆ ਹੈ, ਮਹਾਰਾਜ ਸਾਹਿਬ ਰਾਖੇ ਹੋਏ ਉਹਨਾਂ
ਜੋ ਜਨ ਰਾਤੇ RAM ਸਿਉ ਪਿਆਰੇ,
ਜੋ ਭਾਈ ਰਮੰਤੀ ਰਾਮ ਪਰਮੇਸ਼ਰ ਚ ਰੰਗੇ ਹੋਏ ਹੈ ਮੇਰੇ ਪਿਆਰਿਓ, ਉਹਨਾਂ ਦਾ ਮਨ ਹੋਰ ਨਹੀਂ ਕਿਤੇ ਜਾਂਦਾ।
ਅਨੰਤ ਨਾ ਕਾਹੂ ਜਾਏ।
ਲੋਕ ਪਰਲੋਕ ਨੂੰ ਉਹਨਾਂ ਦੇ ਪ੍ਰਾਣ ਗਮਨ ਨਹੀਂ ਕਰਦੇ, ਵਾਹਿਗੁਰੂ ਦੇ ਸਰੂਪ ਵਿੱਚ ਹੀ ਮਿਲ ਜਾਂਦੇ ਐ।
ਹਰ ਰਸ ਜਿਨੀ ਚਾਖਿਆ ਪਿਆਰੇ,
ਜਿਨ੍ਹਾਂ ਨੇ ਹਰੀ ਦੇ ਆਤਮ ਰਸ ਨੂੰ ਚੱਖਿਆ ਹੈ ਮੇਰੇ ਪਿਆਰਿਓ, ਉਹ ਐਸ ਲੋਕ ਦੇ ਪਦਾਰਥਾਂ ਵੱਲੋਂ ਵੀ ਰੱਜ ਰਹੇ ਹੈ ਤੇ ਸਵਰਗ ਆਦਿਕਾਂ ਦੇ ਸੁੱਖਾਂ ਵੱਲੋਂ ਵੀ ਤ੍ਰਿਪਤ ਹੋ ਰਹੇ ਹੈ, ਆਤਮ ਤ੍ਰਿਪਤੀ ਕਰਕੇ ਰੱਜ ਰਹੇ ਹਨ।
ਤ੍ਰਿਪਤ ਰਹੇ ਆਘਾਏ। ਆਂਚਲ ਗਹਿਆ ਸਾਧ ਕਾ ਨਾਨਕ,
ਸਾਧ ਸਤਿਗੁਰੂ ਨਾਨਕ ਜੀ ਕਹਿੰਦੇ ਆ, ਜਿਨ੍ਹਾਂ ਨੇ ਅੰਚਲ ਸਾਧੂਆਂ ਮਹਾਤਮਾ ਦਾ, ਗੁਰਾਂ ਦਾ ਪੱਲਾ ਪਕੜਿਆ, ਸ੍ਰੇਸ਼ਟ ਗੁਰਾਂ ਦਾ,
ਭੈ ਸਾਗਰ ਪਾਰ ਪਰਾਏ।
ਉਹਨਾਂ ਨੂੰ ਪੈਦਾ ਇੱਕ ਸੰਸਾਰ ਸਮੁੰਦਰ ਤੋਂ ਮਹਾਰਾਜ ਜੀ ਨੇ ਮੁਕਤੀ ਰੂਪ ਕਿਨਾਰੇ ਤੇ ਪਾਰ ਪਰਾਤਾ ਪਾਤਾ ਹੈ।
ਜਨਮ ਮਰਨ ਦੁਖ ਕਟੀਐ ਪਿਆਰੇ,
ਹੇ ਪਿਆਰੇ, ਜੰਮਣ ਮਰਨ ਦੇ ਜਿਹੜੇ ਦੁੱਖ ਹੈ ਉਹਨਾਂ ਪੁਰਖਾਂ ਦੇ ਕੱਟੇ ਜਾਂਦੇ ਹੈ ਜਦੋਂ ਹਰੀ ਰਾਜਾ ਅਕਾਲ ਪੁਰਖ ਦੇ ਨਾਲ ਮਿਲ ਜਾਂਦੇ ਹਨ।
ਜਬ ਭੇਟੈ ਹਰ ਰਾਏ। ਸੁੰਦਰ ਸੁਘਰ ਸੁਜਾਨ ਪ੍ਰਭ ਮੇਰਾ,
ਮੇਰਾ ਵਾਹਿਗੁਰੂ ਸੁੰਦਰ ਸੱਚੇ ਆਨੰਦ ਰੂਪ ਹੈ, ਸੁਘੜ ਸ੍ਰੇਸ਼ਟ ਘਾੜਤਾ ਨੂੰ ਸ੍ਰਿਸ਼ਟੀ ਨੂੰ ਘੜਨ ਵਾਲਾ ਹੈ, ਸੁਜਾਨ ਅੰਤਰਜਾਮੀ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਪ੍ਰਭ ਸਮਰੱਥ ਹੈ ਮੇਰਾ।
ਜੀਵਨ ਜੀਵਨ ਦਰਸ ਦਿਖਾਏ।
ਸਾਡਾ ਤਾਂ ਜਿਉਣਾ ਤਾਂ ਹੈ ਜੇ ਗੁਰੂ ਸਾਹਿਬ ਦਰਸ਼ਨ ਦਿਖਾ ਦੇਣ ਅੰਤਰਜਾਮੀ। ਜੀਵਨ ਚੇਤਨ ਸਰੂਪ ਹੈ ਜੋ ਸਾਰਿਆਂ ਦੇ ਅੰਦਰ ਹੈ। ਜੈ ਜੈ ਦੇਖਾਂ ਤਾਂ ਜੋਤ ਤੁਮਾਰੀ ਤੇਰਾ ਰੂਪ ਕਨੇਹਾ। ਉਹ ਜੀਵਨ ਰੂਪ ਸਰੂਪ ਜੇ ਦਰਸ਼ਨ ਦਿਖਾ ਦੇਵੇ ਚੇਤਨ।
ਜੋ ਜੀ ਤੁਝ ਤੇ ਵਿਛਰੇ ਪਿਆਰੇ,
ਹੇ ਮੇਰੇ ਪਿਆਰਿਆ, ਜਿਹੜੇ ਜੀ ਆਪ ਦੇ Simran ਵੱਲੋਂ ਵਿਛੜ ਗਏ ਤੇਰੇ ਨਾਲੋਂ,
ਜਨਮ ਮਰਹਿ ਬਿਖ ਖਾਏ।
ਉਹ ਜੰਮਣ ਮਰਨ ਚ ਪਏ ਰਹਿੰਦੇ, ਵਿਸ਼ਿਆਂ ਦੀ ਬੀਹ ਖਾਂਦੇ, ਹਰ ਵਕਤ ਬੀਹ ਖਾਣ ਵਾਲਿਆਂ ਨੂੰ ਮਰਨਾ ਹੀ ਹੈ, ਜੰਮਦੇ ਮਰਦੇ ਰਹਿੰਦੇ ਹਨ ਉਹ।
ਜਿਸ ਤੂੰ ਮਿਲਹਿ ਸੋ ਮਿਲੈ ਪਿਆਰੇ,
ਹੇ ਮੇਰੇ ਪਿਆਰੇ ਅਕਾਲ ਪੁਰਖ,
ਤਿਸ ਕੈ ਲਾਗੂ ਪਾਏ।
ਜਿਨ੍ਹਾਂ ਨੂੰ ਤੂੰ ਸਤਸੰਗਤ ਦੁਆਰਾ ਮੇਲਦਾ, ਉਹ ਤੇਰੇ ਸਰੂਪ ਵਿੱਚ ਮਿਲਦੇ ਹੈ। ਉਹਨਾਂ ਗੁਰਮੁਖਾਂ ਦੇ ਚਰਨੀ ਲੱਗਣਾ ਕਰੀਏ, ਧੰਨ ਹਨ ਉਹ ਜੀਵਨ।
ਜੋ ਸੁਖ ਦਰਸ਼ਨ ਪੇਖ ਤੇ ਪਿਆਰੇ,
ਹੇ ਮੇਰੇ ਪਿਆਰੇ, ਜੋ ਆਪਦੇ ਪਵਿੱਤਰ ਦਰਸ਼ਨ ਵੇਖਣੇ ਕਰਕੇ ਸੁਖ ਹੈ, ਸਾਰਿਆਂ ਦੇ ਅੰਦਰ ਤੇਰਾ ਜੋਤੀ ਸਰੂਪ ਵੇਖਣਾ ਜਿਹੜਾ, ਉਹ ਆਨੰਦ ਮੁਖ ਤੋਂ ਬਿਆਨ ਕਰਕੇ ਦੱਸਿਆ ਨਹੀਂ ਜਾਂਦਾ, ਕਿਹਾ ਨਹੀਂ ਜਾਂਦਾ ਹੈ।
ਮੁਖ ਤੇ ਕਹਿਣ ਨਾ ਜਾਏ। ਸਾਚੀ ਪ੍ਰੀਤ ਨਾ ਟੁੱਟਈ ਪਿਆਰੇ,
ਹੇ ਪਿਆਰਿਆ, ਸੱਚੀ ਜਿਨ੍ਹਾਂ ਦੀ ਪ੍ਰੀਤ ਲੱਗੀ ਹੈ ਤੇਰੇ ਨਾਲ, ਉਹਨਾਂ ਦੀ ਕਦੇ ਪ੍ਰੀਤ ਟੁੱਟਦੀ ਨਹੀਂ ਹੈ।
ਜੁਗ ਜੁਗ ਰਹੀ ਸਮਾਏ।
ਜੁਗਾਂ ਜੁਗਾਂ ਚ ਉਹਨਾਂ ਦੀ ਮਿਲ ਰਹੀ ਹੈ ਤੇਰੇ ਸਰੂਪ ਵਿੱਚ ਬਿਰਤੀ ਜਿਹੜੀ ਬ੍ਰਹਮਾਕਾਰ ਹੋ ਕੇ ਤੇਰੇ ਚ ਭੇਦ ਰਹੀ ਹੈ। ਉਹਨਾਂ ਦੀ ਸਾਚੀ ਪ੍ਰੀਤ ਜੁਗਾਂ ਜੁਗਾਂ ਚੋਂ ਮਿਲੇ ਰਹਿੰਦੇ ਹਨ। ਜਿਹੜੀ ਤੇਰੀ ਜੋਤ ਸਾਰਿਆਂ ਜੁਗਾਂ 'ਚ ਮਿਲੀ, ਉਹ ਸਰੂਪ ਵਿੱਚ ਮਿਲੇ ਰਹਿੰਦੇ ਹਨ।
ਜੁਗ ਜੁਗ ਰਹੀ ਸਮਾਏ।
ਜੁਗਾਂ ਜੁਗਾਂ ਵਿੱਚ ਕਿੰਨੇ ਯੁੱਗ ਗੁਜ਼ਰ ਜਾਣ, ਉਹਨਾਂ ਦੀ ਪਰਮੇਸ਼ਰ 'ਚ ਲੀਨ ਹੋਈ ਹੈ ਬਿਰਤੀ।
ਜੋ ਤੁਧ ਭਾਵੈ ਸੋ ਭਲਾ ਪਿਆਰੇ,
ਹੇ ਮੇਰੇ ਵਾਹਿਗੁਰੂ, ਜੋ ਤੈਨੂੰ ਭਾਉਂਦਾ ਉਹ ਅੱਛਾ ਹੈ।
ਤੇਰੀ ਅਮਰ ਰਜਾਏ।
ਤੇਰੀ ਰਜ਼ਾ ਜਿਹੜੀ ਹੈ ਮਾਰਾ ਅਮਰ ਮਰਨ ਤੋਂ ਰਹਿਤ ਕਰਨ ਵਾਲੀ ਹੈ, ਅਜਰ ਅਮਰ ਦਾਤ ਦੇਣ ਵਾਲੀ ਹੈ।
ਨਾਨਕ ਰੰਗ ਰਤੇ ਨਾਰਾਇਣ ਪਿਆਰੇ,
ਸਤਿਗੁਰੂ ਜੀ ਕਹਿੰਦੇ, ਹੇ ਨਰਾਇਣ, ਜੋ ਤੇਰੇ ਨਾਮ ਰੰਗ 'ਚ ਰਤੇ ਹੋਏ ਹੈ ਉਹ ਮਸਤ ਹੋ ਗਏ, ਸੁਤੇ ਹੀ ਸ਼ਾਂਤੀ ਸੁਭਾਅ ਧਾਰ ਕੇ ਨਿਹਾਲ ਹੋ ਗਏ ਹਨ।
ਮਾਤੇ ਸਹਿਜ ਸੁਭਾਏ। ਸਭ ਵਿਦ ਤੁਮ ਹੀ ਜਾਣਤੇ ਪਿਆਰੇ,
ਹੇ ਮੇਰੇ ਪਿਆਰੇ, ਸਾਰੀਆਂ ਵਿਧੀਆਂ ਨੂੰ ਤੁਸੀਂ ਜਾਣ ਰਹੇ ਹੋ, ਜੀਆਂ ਦੀਆਂ ਨੂੰ।
ਕਿਸ ਪਹਿ ਕਹੋ ਸੁਨਾਏ।
ਆਪ ਦੀ ਬਾਬਤ ਕਿਸ ਦੇ ਕੋਲੇ ਕਹਿ ਕੇ ਸੁਣਾਈਏ, ਤੁਸੀਂ ਆਪ ਹੀ ਜਾਣਦੇ ਹੋ।
ਤੂੰ ਦਾਤਾ ਜੀਆਂ ਸਭਨਾ ਕਾ,
ਹੇ ਮਹਾਰਾਜ, ਤੂੰ ਸਾਰਿਆਂ ਜੀਆਂ ਨੂੰ ਦਾਤਾਂ ਦੇਣ ਵਾਲਾ ਹੈ।
ਤੇਰਾ ਦਿੱਤਾ ਪਹਿਰਹਿ ਖਾਏ।
ਤੇਰਾ ਦਿੱਤਾ ਹੋਇਆ ਸਾਰੇ ਜੀ ਜੀ ਬਸਤਰ ਪਹਿਰਦੇ ਆ, ਦਿੱਤਾ ਹੋਇਆ ਪਦਾਰਥ ਖਾਂਦੇ ਹਨ।
ਸੁਖ ਦੁਖ ਤੇਰੀ ਆਗਿਆ ਪਿਆਰੇ,
ਹੇ ਮੇਰੇ ਪਿਆਰੇ ਅਕਾਲ ਪੁਰਖ, ਤੇਰੀ ਆਗਿਆ 'ਚ ਜੀਆਂ ਦੇ ਕੀਤੇ ਕਰਮਾਂ ਅਨੁਸਾਰ, ਪੁੰਨਾਂ ਅਨੁਸਾਰ ਸੁੱਖ ਹੋਇਆ, ਪਾਪ ਕੀਤੇ ਅਨੁਸਾਰ ਦੁੱਖ ਹੋਇਆ।
ਦੂਜੀ ਨਾਹੀ ਜਾਏ।
ਦੂਸਰੀ ਜਗ੍ਹਾ ਮਹਾਰਾਜ ਆਪ ਦੇ ਉੱਤੋਂ ਬਿਨਾਂ ਕੋਈ ਨਹੀਂ ਜਿਹਦੇ ਕੋਲੇ ਜਾ ਕੇ ਬਖਸ਼ਾ ਲਈਏ।
ਜੋ ਤੂੰ ਕਰਾਵਹਿ ਸੋ ਕਰੀ ਪਿਆਰੇ,
ਅਸੀਂ ਤਾਂ ਮਹਾਰਾਜ ਤੇਰੀ ਰਜ਼ਾ ਚੱਲਣਾ ਜਾਣਦੇ, ਜੋ ਆਪ ਕਰਾਉਂਦੇ ਹੋ ਅਸੀਂ ਕਰਦੇ ਤੇਰੀ ਭਾਵ ਭਗਤੀ ਨੂੰ।
ਅਵਰ ਕਿਛ ਕਰਨ ਨਾ ਜਾਏ।
ਹੋਰ ਸਾਡੇ ਪਾਸੋਂ ਕੋਈ ਹੰਗਤਾ ਸਹਿਤ ਕਰਤੱਵ ਨਹੀਂ ਕੀਤਾ ਜਾਂਦਾ ਹੈ।
ਦਿਨ ਰੈਣ ਸਭ ਸੁਹਾਵਣੇ ਪਿਆਰੇ,
ਹੇ ਮੇਰੇ ਪਿਆਰੇ, ਉਹਨਾਂ ਦੇ ਸਾਰੇ ਦਿਨ ਤੇ ਸਾਰੀਆਂ ਰਾਤਾਂ ਸੋਭਨੀਕ ਹਨ, ਜਿੱਥੇ ਬੈਠ ਕੇ ਪਰਮੇਸ਼ਰ ਆਪ ਦਾ ਨਾਮ ਜਪੀਦਾ ਹੈ।
ਜਿਤ ਜਪੀਐ ਹਰ ਨਾਉ। ਸਾਈ ਕਾਰ ਕਮਾਵਣੀ ਪਿਆਰੇ,
ਹੇ ਮੇਰੇ ਪਿਆਰਿਓ, ਉਹੀ ਅਸੀਂ ਕਾਰ ਭਗਤੀ ਰੂਪ ਕਮਾਉਣੀ ਕਰਦੇ ਹਾਂ, ਜਿਹੜੀ ਧੁਰੋਂ ਮੱਥੇ ਤੇ ਲੇਖ ਆਪ ਜੀ ਨੇ ਲਿਖ ਦਿੱਤੇ ਹੈ ਕਿ ਪਰਮੇਸ਼ਰ ਦੀ ਭਗਤੀ ਕਰਕੇ ਨਿਹਾਲ ਹੋਵੇਗਾ।
ਧੁਰ ਮਸਤਕ ਲੇਖ ਲਿਖਾਏ। ਏਕੋ ਆਪ ਵਰਤਦਾ ਪਿਆਰੇ,
ਇੱਕੋ ਇੱਕ ਤੂੰ ਆਪ ਪਰਮੇਸ਼ਰ ਵਰਤਦਾ ਹੈ ਸਾਰਿਆਂ ਥਾਵਾਂ 'ਚ ਪਿਆਰਿਆ।
ਘਟ ਘਟ ਰਹਿਆ ਸਮਾਏ।
ਸਾਰਿਆਂ ਘਟਾਂ ਕਰਨ 'ਚ ਇੱਕ ਰਸ ਭੇਦ ਹੋ ਰਿਹਾ ਮਿਲ ਰਿਹਾ ਹੈ।
ਸੰਸਾਰ ਕੂਪ ਤੇ ਉਦਰ ਲੈ ਪਿਆਰੇ,
ਹੇ ਮੇਰੇ ਪਿਆਰਾ, ਸੰਸਾਰ ਇੱਕ ਹਨੇਰਾ ਖੂਹ ਹੈ, ਅਗਿਆਨ ਦਾ ਹਨੇਰਾ ਇਸ ਵਿੱਚ, ਇਹ ਤੋਂ ਉਧਾਰ ਲੈ।
ਨਾਨਕ ਹਰ ਸਰਣਾਏ।
ਹਰੀ ਅਕਾਲ ਪੁਰਖ ਤੇਰੀ ਸ਼ਰਨ ਹੈ। ਇਸ ਤਰ੍ਹਾਂ ਮਹਾਰਾਜ ਸਾਹਿਬ ਕਹਿੰਦੇ ਹਨ ਕਿ ਭਈ ਵਾਹਿਗੁਰੂ ਦੀ ਸ਼ਰਨ ਪਾਓ। ਇਹ ਤਿੰਨ ਅਸ਼ਟਪਦੀਆਂ ਬਿਰੜੇ ਸੰਤਾਂ ਦੀਆਂ ਉਚਾਰਨ ਕੀਤੀਆਂ ਮਹਾਰਾਜ ਜੀ ਨੇ। ਆ ਜਾ ਭਈ, ਦੇਗ ਠੰਡੀ ਕਰ ਪ੍ਰੇਮੀਆਂ, ਆ ਜਾ।